ਸ਼ਸਤਰਾਂ ਨੂੰ ਪੀਰ ਮੰਨਦੇ ਹੋ?
ਸ਼ਸਤਰ ਪੀਰ ਹੈ ਹੀ ਨਹੀਂ ਜੀ, ਮੰਨਦੇ।
ਸ਼ਸਤਰਾਂ ਨੂੰ ਪੀਰ ਮੰਨਦੇ ਹੋ?
ਸ਼ਸਤਰ ਪੀਰ ਹੈ ਹੀ ਨਹੀਂ ਜੀ, ਮੰਨਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਲੇਵਾ ਸੰਗਤਾਂ ਅਤੇ ਵਿਦੇਸ਼ਾਂ ਦੀ ਸੰਗਤਾਂ ਨੂੰ ਬੇਨਤੀ ਆ, ਇੱਕ ਕਥਾਵਾਚਕ ਆ ਜੋ ਬਾਣੀ ਦੀ ਨਿੰਦਿਆ ਕਰ ਰਿਹਾ ਜੇ। ਸੋ ਜਿਹੜਾ ਕਹਿੰਦਾ ਮੈਂ ਪੀਰ ਨਹੀਂ ਮੰਨਦਾ, ਇਦਾਂ ਆ ਉਹ ਆ, ਸੋ ਇਹ ਵੀਡੀਓ ਦੇਖਿਓ, ਫੇਰ ਆਪਾਂ ਅੱਗੇ ਗੱਲ ਕਰਦੇ ਹਾਂ ਜੀ।
ਸ਼ਸਤਰਾਂ ਨੂੰ ਪੀਰ ਮੰਨਦੇ ਹੋ?
ਸ਼ਸਤਰ ਪੀਰ ਹੈ ਹੀ ਨਹੀਂ ਜੀ, ਮੰਨਦੇ ਕਿਦਾਂ? ਪੀਰ ਤੇ ਸਾਡਾ ਅਕਾਲ ਪੁਰਖ ਵਾਹਿਗੁਰੂ ਆ, ਸ਼ਸਤਰ ਪੀਰ ਕਿੱਦਾਂ ਹੁੰਦਾ? ਸ਼ਸਤਰ ਤੇ ਜਿਹਦਾ ਹੁੰਦਾ ਉਹਦਾ ਹੁੰਦਾ, ਜਿਸ ਕੀ ਲਾਠੀ ਉਸ ਕੀ ਬੈਂਸ ਹੁੰਦੀ ਹੈ। ਹੁਣ ਤੁਹਾਡੇ ਕੋਲ ਵੈਪਨ ਆ, ਮੰਨ ਲਓ ਆਪਣਾ ਲਾਇਸੈਂਸ ਹੀ ਆ, ਤੁਸੀਂ ਉਹਦੀ ਪੂਜਾ ਕਰੋ, ਉਹਦੀਆਂ ਆਰਤੀਆਂ ਕਰੋ, ਉੱਥੇ ਚਾਰ ਬੰਦੇ ਮੇ- ਆਪਣਾ ਵੈਪਨ ਖੋਹ ਕੇ ਆਪਣੇ ਚਲਾ ਦੇਣ, ਮੇਰੇ ਸ- ਮੇਰੇ ਪੀਰ ਨੇ ਤੇ ਮੇਰੀ ਰੱਖਿਆ ਕੀਤੀ ਨਹੀਂ।
ਹੂੰ
ਸ਼ਸਤਰ ਤੇ ਉਹ ਜਿਹਦੇ ਹੱਥ ਵਿੱਚ ਵਾ, ਸਾਡਾ ਪੀਰ ਉਹ ਅਕਾਲ ਪੁਰਖ ਆ।
ਨੂੰ ਚਾਹੀਦਾ ਕਿ ਜੇ ਤੈਨੂੰ ਕਥਾ ਨਹੀਂ ਆਉਂਦੀ, ਤੂੰ ਛੱਡ ਕੇ ਆਪਣਾ ਕੋਈ ਹੋਰ ਕੰਮ ਕੁਮ ਖੋਲ ਲਾ, ਠੀਕ ਆ। ਤੁਸੀਂ ਗੁਰੂ ਦੀ ਨਿੰਦਿਆ ਕਰਦੇ ਜੇ, ਗੁਰੂ ਦਾ ਹੀ ਖਾਂਦੇ ਜੇ, ਗੁਰੂ ਦੀ ਨਿੰਦਿਆ ਕਰਦੇ ਜੇ, ਲੱਖ ਦੀ ਲਾਹਨਤ ਜੇ ਤੁਹਾਡੇ ਤੇ। ਹਾਂਜੀ, ਗੁਰੂ ਘਰ ਦਾ ਖਾ ਕੇ ਗੁਰੂ ਦੇ ਨਮਕਾਂ ਹਰਾਮੀ ਕਰਦੇ ਜੇ ਤੁਸੀਂ। ਸੋ ਇਦਾਂ ਨਹੀਂ ਚਾਹੀਦਾ ਸੰਗਤ ਜੀ, ਇਹਨੂੰ ਜਵਾਬ ਪੁੱਛਿਓ। ਸੋ ਵਿਦੇਸ਼ਾਂ ਦੀ ਸੰਗਤਾਂ ਨੂੰ ਵੀ ਬੇਨਤੀ ਆ, ਜੇ ਵਿਦੇਸ਼ਾਂ ਵਿੱਚ ਆਉਂਦਾ ਹੈ ਨਾ ਇਹ ਇਹ ਮੂਰਖ, ਸੋ ਇਹਦੇ ਕੋਲ ਜਵਾਬ ਪੁੱਛਣਾ ਜੇ ਕਿ ਭਾਈ ਇਹਦਾ ਜਵਾਬ ਦੇ, ਤੂੰ ਇਹ ਪੰਕਤੀ ਨੂੰ ਕਿੱਦਾਂ ਗੱਲ। ਜੋ ਮੂੰਹ ਚ ਆਉਂਦਾ ਉਹੀ ਕੁਝ ਬੋਲੀ ਜਾਂਦੇ ਜੇ। ਮਹਾਰਾਜ ਨੇ ਸ਼ਸਤਰ ਨਾਮ ਵਾਲਾ ਲਿਖ ਦਿੱਤੀ ਜੇ। ਹਾਂਜੀ, ਮਹਾਰਾਜ ਦੇ ਆਪ ਲਿਖਿਆ ਜੇ। ਇਹ ਮੂਰਖ ਦਸਮ ਗ੍ਰੰਥ ਦੇ ਵਿਰੋਧੀ ਜਾ ਕੇ ਜੇ ਅੱਜ। ਹਾਂਜੀ, ਦਸਮ ਗ੍ਰੰਥ ਪੜ੍ਹ ਕੇ, ਹਾਂਜੀ, ਐਡੇ ਐਡੇ ਸੂਰਮੇ ਯੋਧੇ ਜੰਗਾਂ ਵਿੱਚ ਭਿੜਦੇ ਦੇਖੇ ਅਸੀਂ। ਤੁਸੀਂ ਲੋਕ ਮਹਾਰਾਜ ਦੀ ਪੰਕਤੀਆਂ ਨੂੰ ਗਲਤ ਬੋਲੀ ਜਾਂਦੇ ਜੀ। ਮਹਾਰਾਜ ਨੇ ਅਸ ਕਿਰਪਾਨ ਖੰਡੋ ਖੜਗ ਤੁਬਕ ਤੁਬਰ ਅਰ ਤੀਰ, ਸੈਫ ਸਰੋਹੀ ਸਹੇ ਦੀ ਜੇ ਹਮਾਰੇ ਪੀਰ, ਤੀਰ ਤੁਹੀ ਸਹਿ ਤੀਰ ਤੁਹੀ, ਤੁਹੀ ਤਬਰ ਤਲਵਾਰ, ਨਾਮ ਧਿਆਰੋ ਜੋ ਜਪੈ ਭਈ ਸਿੱਧ ਪਵ ਪਾਰ। ਹਾਂਜੀ, ਤੀਰੋ ਤਪੰਗੋ ਵੱਡੋ ਰਾਮ ਜੰਗੋ, ਧਮਕ ਧਾਰੀ ਅਨੀਅਰ ਕਪੰਡ ਕੋਰੜਾ ਪੰਜ ਸ਼ਸਤਰ ਪ੍ਰਵਾਨ। ਐਡੇ ਐਡੇ ਤਕੜੇ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਐਡੇ ਐਡੇ ਤਕੜੀਆਂ ਬਾਣੀਆਂ ਉਚਾਰਨ ਕੀਤੀਆਂ ਦਸਮ ਦੀਆਂ, ਸੋ ਤੁਸੀਂ ਮੂਰਖ ਦਸਮ ਦੀ ਬਾਣੀ ਤੇ ਕਿਉਂ ਕਿੰਤੂ ਪਰੰਤੂ ਕਰਦੇ ਜੇ? ਤੁਹਾਡੇ ਨੂੰ ਲੱਖ ਦੀ ਲਾਹਨਤ ਜੇ। ਤੁਸੀਂ ਕਥਾਵਾਚਕ ਬਣ ਗਏ ਜੇ, ਤੁਹਾਨੂੰ ਮੂਰਖੋ, ਤੁਹਾਨੂੰ ਪਤਾ ਨਹੀਂ ਕਿਹਨਾਂ ਨੇ ਕਥਾਵਾਚਕ ਬਣਾ ਦਿੱਤਾ। ਸੋ ਤੁਸੀਂ ਗੁਰੂ ਦੀ ਨਿੰਦਿਆ ਇੰਨੀ ਕਰੀ ਜਾਂਦੇ ਜੇ। ਉਹ ਸ਼ਰਮ ਕਰੋ, ਸ਼ਰਮ ਕਰੋ, ਥੋੜਾ ਡਰੋ ਮਹਾਰਾਜ ਕੋਲੋਂ। ਜੇ ਮਹਾਰਾਜ ਐਡੇ ਦਿਆਲੂ ਕਿਰਪਾਲੂ ਨੇ, ਜੇ ਤੁਹਾਨੂੰ ਕੁਝ ਕਹਿੰਦੇ ਨਹੀਂ ਨਾ, ਇਹਦਾ ਮਤਲਬ ਇਹ ਨਾ ਸਮਝਿਓ ਕਿ ਤੁਸੀਂ ਜੋ ਮਰਜ਼ੀ ਬੋਲੀ ਜਾਓਗੇ। ਤੇ ਮਹਾਰਾਜ ਨੇ ਛੇਵੇਂ ਪਾਤਸ਼ਾਹ ਐਡੇ ਤਗੜੇ ਯੋਧੇ ਜੰਗਾਂ ਲੜੀਆਂ, ਸ਼ਸਤਰਾਂ ਨਾਲ ਲੜੀਆਂ। ਕਲਗੀਧਰ ਪਾਤਸ਼ਾਹ ਨੇ ਜੰਗਾਂ ਲੜੀਆਂ, ਸ਼ਸਤਰਾਂ ਨਾਲ ਲੜੀਆਂ। ਸੋ ਤੇਰੇ ਵਰਗਿਆਂ ਨੇ ਕੁੱਟ ਖਾਧੀ ਹੋਣੀ ਮੂਰਖ ਨੇ, ਕਿਸੇ ਕੋਲੋਂ ਤੂੰ ਕੁੱਟ ਖਾਧੀ ਆ, ਸੋ ਤਾਂ ਹੀ ਤੂੰ ਇਸ ਪੰਕਤੀ ਨੂੰ ਗਲਤ ਬੋਲਿਆ ਜੀ। ਮੱਕੜ ਸਾਹਿਬ, ਤੁਹਾਨੂੰ ਵੀ ਬੇਨਤੀ ਜੇ, ਹਾਂਜੀ, ਤੁਹਾਨੂੰ ਵੀ ਇਹੀ ਤਾੜਨਾ ਕਰਦੇ ਜੇ, ਇਹੋ ਜਿਹੇ ਮੂਰਖਾਂ ਤੁਸੀਂ ਪੋਸਟਕਾਟ ਕਰਦੇ ਜੇ। ਹਾਂਜੀ, ਅਸੀਂ ਤੇ ਇਹਨਾਂ ਨਾਲ ਬਹਿਣਾ ਪਸੰਦ ਨਹੀਂ ਕਰਦੇ ਇਹੋ ਜਿਹੇ ਮੂਰਖਾਂ ਨਾਲ। ਸੋ ਲੱਖ ਦੀ ਲਾਹਨਤ ਇਹੋ ਜਿਹੇ ਮੂਰਖਾਂ ਤੇ।
ਇਹਨਾਂ ਨੂੰ ਸੰਗਤ ਜੀ, ਇਹਨਾਂ ਕੋਲ ਜਵਾਬ ਜ਼ਰੂਰ ਪੁੱਛਿਓ। ਸੋ ਇਹਨੂੰ ਕਹਾ ਜਵਾਬ ਦੇ ਹੁਣ। ਹਾਂਜੀ, ਮਹਾਰਾਜ ਦੀ ਪੰਕਤੀ ਨੂੰ ਗਲਤ ਬੋਲਿਆ ਸੰਗਤ ਜੀ। ਤੇ ਗੁਰੂ ਮਹਾਰਾਜ ਨੇ ਕਹਿਣਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਇਹ ਰਹਿਤ ਜੇ ਤੁਹਾਨੂੰ ਪਿਆਰੀ ਹੈ ਨਾ, ਸੋ ਇਹਦੇ ਕੋਲ ਜਵਾਬ ਜ਼ਰੂਰ ਪੁੱਛਿਓ। ਇਹਨਾਂ ਨੂੰ ਬੁਲਾ ਬੁਲਾ ਕੇ ਕਥਾ ਕਰਾਉਂਦੇ ਆ ਨਾ, ਸੋ ਉਹਨਾਂ ਨੂੰ ਵੀ ਚਾਹੀਦਾ ਆ ਕਿ ਥੋੜਾ ਸੂਝਵਾਨ ਬਣੋ, ਚੰਗੇ ਕੋਈ ਕਥਾਵਾਚਕ ਨੂੰ ਸੱਦੋ। ਹਾਂਜੀ, ਜਿਹਦੀ ਸਮਝ। ਇਹ ਮਿੱਠੀਆਂ ਗੱਲਾਂ ਕਰ ਕਰਕੇ ਤੁਸੀਂ ਹਾਂ ਗੁਰੂ ਦੀ ਸੰਗਤ ਨੂੰ ਵੀ ਪੁੱਠੇ ਰਾਹ ਪਾਤਾ ਜੇ, ਗੁਰੂ ਦੀ ਸੰਗਤ ਨੂੰ ਭੜਕਾਉਂਦੇ ਜੇ ਤੁਸੀਂ। ਹਾਂਜੀ, ਸੋ ਬੇਨਤੀ ਆ ਇਹੋ ਜਿਹੇ ਮੂਰਖਿਆਂ ਦੀ ਨਾ ਕਥਾ ਸੁਣੋ ਤੇ ਨਾ ਇਹਨੂੰ ਬੁਲਾਓ। ਸੋ ਇਹ ਮੂਰਖ ਨੂੰ ਸਮਝਣਾ ਚਾਹੀਦਾ ਥੋੜਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।